ਭਾਈ ਹੇਮੇ ਦੇ ਰੁੱਖੇ ਮਿੱਸੇ ਪ੍ਰਸਾਦੇ ਦੇ ਵਿੱਚੋਂ ਸਭ ਤਰ੍ਹਾਂ ਦੇ ਨਾਲ ਰਸ ਦਵਾ ਦਿੱਤੇ। ਮਹਾਰਾਜ ਕਹਿੰਦੇ, ਭਾਈ ਹੇਮਿਆ, ਮੰਗ ਕੀ ਮੰਗਦਾ ਏ? ਰਿੱਧੀਆਂ ਸਿੱਧੀਆਂ ਤੇਰੇ ਦਰ ਤੇ ਖੜੀਆਂ ਨੇ। ਭਾਈ ਹੇਮਾ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਨੂੰ ਰਿੱਧੀਆਂ ਸਿੱਧੀਆਂ ਕੁਝ ਨਹੀਂ ਚਾਹੀਦੀਆਂ, ਮੈਨੂੰ ਤੇ ਤੁਹਾਡੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਹੇਮਿਆ, ਭਾਵੇਂ ਤੂੰ ਰਿੱਧੀਆਂ ਸਿੱਧੀਆਂ ਨਹੀਂ ਮੰਗਣਾ ਚਾਹੁੰਦਾ, ਪਰ ਰਿੱਧੀਆਂ ਸਿੱਧੀਆਂ ਤੇਰੇ ਦਰ ਤੇ ਸਦਾ ਵਾਸਤੇ ਖੜੀਆਂ ਰਹਿਣਗੀਆਂ। ਤੇ ਮਹਾਰਾਜ ਨੇ ਸੰਗਤ ਜੀ ਭਾਈ ਹੇਮੇ ਦੇ ਪਰਥਾਏ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਤਿੰਨ ਜਗ੍ਹਾ ਤੇ ਮਹਾਰਾਜ ਨੇ ਬਚਨ ਕੀਤੇ, ਤਿੰਨ ਜਗ੍ਹਾ ਤੇ ਮਹਾਰਾਜ ਨੇ ਆਪਣੇ ਪਿਆਰੇ ਸਿੱਖ ਨੂੰ ਵਡਿਆਈ ਦਿੱਤੀ। ਪਹਿਲਾ ਬਚਨ ਕੀਤਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰਾਂ ਜੀ ਨੇ ਮਾਝ ਰਾਗ ਦੇ ਅੰਦਰ। ਮਹਾਰਾਜ ਕਹਿੰਦੇ, ਭਾਈ ਹੇਮਿਆ, ਤੇਰੀ ਸੇਵਾ ਤੋਂ ਅਸੀਂ ਖੁਸ਼ ਹੋਏ ਆ। ਬਚਨ ਕੀਤਾ ਮਹਾਰਾਜ ਕਹਿੰਦੇ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਤੇ ਇਹ ਸਿੱਖਿਆ ਸਾਡੇ ਵਾਸਤੇ ਵੀ ਦਿੱਤੀ। ਇਹ ਨਹੀਂ ਕਿ ਭਾਈ ਹੇਮੇ ਦੇ ਪਰਥਾਏ ਮਹਾਰਾਜ ਨੇ ਕਿਹਾ, ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ। ਰੱਬ ਦਾ ਪਿਆਰਾ ਸਾਧੂ ਸੰਤ ਗੁਰੂ ਕਿਸੇ ਦੇ ਪਰਥਾਏ ਬਚਨ ਕਰਦਾ ਏ ਨਾ, ਉਹਦੀ ਸਿੱਖਿਆ ਸਾਰਿਆਂ ਵਾਸਤੇ ਸਾਂਝੀ ਹੁੰਦੀ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਰੱਬ ਦੇ ਪਿਆਰੇ ਬੰਦਗੀ ਕਰਦੇ ਐ, ਉਹ ਘਰ ਚੁਬਾਰੇ ਸੋਨਿਆਂ ਦੀ ਨਿਆਈ ਹਨ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਪਰ ਮਹਾਰਾਜ ਕਹਿੰਦੇ, ਜਿੱਥੇ ਨਗਰਾਂ ਦੇ ਵਿੱਚ, ਜਿਨ੍ਹਾਂ ਘਰਾਂ ਦੇ ਵਿੱਚ ਰੱਬ ਦੀ ਬੰਦਗੀ ਨਾਮ ਨਹੀਂ ਨਾ ਜਪਿਆ ਜਾਂਦਾ, ਉਹ ਘਰ, ਉਹ ਨਗਰ ਫਿਰ ਉਜਾੜ ਦੀ ਨਿਆਈ ਹੈ। ਦੂਸਰਾ ਸ਼ਬਦ ਮਹਾਰਾਜ ਨੇ ਜੈਤਸਰੀ ਕੀ ਵਾਰ ਦੇ ਅੰਦਰ ਬਚਨ ਕੀਤਾ। ਮਹਾਰਾਜ ਕਹਿੰਦੇ, ਸਿੱਖੋ, ਭਾਵੇਂ ਮੇਰਾ ਸਿੱਖ ਟੁੱਟੀ ਝੌਂਪੜੀ ਦੇ ਵਿੱਚ ਰਹਿ ਰਿਹਾ ਏ, ਇਹਦੇ ਬਸਤਰ ਕੱਪੜੇ ਇਹਦੇ ਪਾਟੇ ਹੋਏ ਐ, ਇਹਦੀ ਕੋਈ ਇੱਜ਼ਤ ਨਹੀਂ ਕਰਦਾ, ਇਹਦੀ ਜਾਤ ਨਹੀਂ ਚੰਗੀ, ਪਰ ਮਹਾਰਾਜ ਕਹਿੰਦੇ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਨ ਕਿਸ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕੀ ਹੋਇਆ ਮੇਰੇ ਸਿੱਖ ਦੇ ਕੋਲ ਚੰਗਾ ਘਰ ਨਹੀਂ, ਚੰਗੇ ਕੱਪੜੇ ਨਹੀਂ, ਚੰਗਾ ਖਾਣ ਪੀਣ ਨਹੀਂ, ਪਰ ਮਹਾਰਾਜ ਕਹਿੰਦੇ ਇਹ ਸਾਰੀ ਸ੍ਰਿਸ਼ਟੀ ਦਾ ਰਾਜਾ ਏ, ਕਿਉਂਕਿ ਇਹਦਾ ਮਨ ਵਾਹਿਗੁਰੂ ਦੇ ਨਾਮ ਦੇ ਵਿੱਚ ਭਿੱਜਾ ਹੈ। ਤੀਸਰਾ ਬਚਨ ਮਹਾਰਾਜ ਨੇ ਸੂਈ ਰਾਗ ਦੇ ਅੰਦਰ ਕੀਤਾ। ਮਹਾਰਾਜ।